ਜੇ ਆਪਾਂ ਥਾਂ ਦੀ ਗੱਲ ਕਰੀਏ, 40 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਜੀ। ਬਹੁਤ ਵੱਡੇ ਏਰੀਆ 'ਚ ਘਰ ਹੈ, ਖੁੱਲਾ ਡੁੱਲਾ ਘਰ ਹੈ। ਜਦੋਂ ਤੁਸੀਂ ਇੱਕ ਵਾਰੀ ਘਰ ਦੀ ਵੀਡੀਓ ਦੇਖ ਲਓਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆ ਜਾਊਗਾ। ਗੱਲਬਾਤ ਕਰਦੇ ਹਾਂ ਜੀ ਆਪਾਂ ਸਾਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋ ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਇੱਕ ਵਾਰੀ ਚੈੱਕ ਕਰੋ ਜੀ ਪਹਿਲਾਂ ਘਰ, ਉਹ ਤੋਂ ਬਾਅਦ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਵੀਡੀਓ 'ਚ ਚੱਲਦੀ ਚੱਲਦੀ ਵੀਡੀਓ 'ਚ ਤੁਹਾਨੂੰ ਮੈਂ ਸਾਰਾ ਕੁਝ ਦੱਸ ਦਿਆਂ ਜੀ। ਤੇ ਜਿਹੜਾ ਰਸਤਾ ਲੱਗਦਾ ਉਹ ਤੁਸੀਂ ਦੇਖ ਹੀ ਲਿਆ ਜੀ, ਬਾਹਰੋਂ ਕੀ ਕੁਛ ਹੈ ਤੁਸੀਂ ਚੈੱਕ ਕਰ ਹੀ ਲਿਆ ਜੀ। ਤੇ ਘਰ ਬਹੁਤ ਵੱਡੇ ਏਰੀਆ 'ਚ ਬਣਿਆ ਹੋਇਆ। ਜਗ੍ਹਾ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ ਸੀਗੀ, 2 ਕਨਾਲ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਕਨਾਲ ਹੁੰਦੀ ਆ 20 ਮਰਲੇ ਦੀ, ਟੋਟਲ 2 ਕਨਾਲ ਹੋ ਗਈ 40 ਮਰਲੇ ਦੀ। 40 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ, ਵਧੀਆ ਘਰ ਹੈ ਜੀ। ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਬਾਕੀ ਵੀਡੀਓ ਇਹਨਾਂ ਨੇ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਇੱਕ ਪਾਸੇ ਇਹਨਾਂ ਦਾ ਪੁਰਾਣਾ ਘਰ ਹੈ ਜੀ, ਇੱਕ ਪਾਸੇ ਇਹ ਆ ਗਿਆ ਜੀ ਨਵਾਂ, ਤੇ ਪਸ਼ੂਆਂ ਵਾਸਤੇ ਇੱਕ ਪਾਸੇ ਬਣਿਆ ਹੋਇਆ। ਬਾਕੀ ਤੁਸੀਂ ਵੀਡੀਓ 'ਚ ਦੇਖਿਓ ਜੀ, ਕੱਲੀ ਕੱਲੀ ਚੀਜ਼ ਇਹਨਾਂ ਨੇ ਵੀਡੀਓ 'ਚ ਦਿਖਾਈ ਹੈ। ਕਮਰਿਆਂ ਦੀ ਗੱਲ ਕਰੀਏ, ਪੂਰੇ ਵਧੀਆ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਕਮਰਿਆਂ ਦਾ ਕੰਮ ਮਾਲਕ ਨੇ ਬਹੁਤ ਵਧੀਆ ਸੋਹਣਾ ਕਰਵਾਇਆ ਹੋਇਆ। ਵਾਲਪੇਪਰ ਤੁਸੀਂ ਚੈੱਕ ਕਰੋ ਜੀ, ਵਾਲਪੇਪਰ ਲੱਗੇ ਹੋਏ ਨੇ। ਕੰਮ ਵਧੀਆ ਕਰਵਾ ਰੱਖਿਆ ਘਰ ਦਾ ਜਿੰਨਾ ਵੀ ਕਰਵਾਇਆ ਹੋਇਆ। ਤੇ ਕਮਰਿਆਂ ਦੇ ਮੂਹਰੇ ਜਿਹੜਾ ਬਰਾਂਡਾ ਮਿਲੂਗਾ, ਉਹ ਵੀ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਇਹ ਆ ਗਿਆ ਜੀ ਇੱਕ ਹੋਰ ਕਮਰਾ, ਇਹਨੂੰ ਸਟੋਰ ਏਰੀਆ ਇਹਨਾਂ ਨੇ ਬਣਾ ਰੱਖਿਆ ਜੀ, ਸਟੋਰ ਰੂਮ ਬਣਾ ਰੱਖਿਆ। ਬਾਕੀ ਕਮਰੇ ਵਧੀਆ ਬਣੇ ਹੋਏ ਨੇ, ਖੁੱਲੇ ਡੁੱਲੇ ਬਣੇ ਹੋਏ ਨੇ। ਤੇ ਗੱਡੀ ਵੀ ਅੰਦਰ ਲੱਗਦੀ ਹੈ ਜੀ, ਕੋਈ ਵੀ ਗੱਡੀ ਹੈ ਚਾਹੇ ਬਰਾਂਡੇ ਦੇ ਅੰਦਰ ਲੱਗ ਜਾਂਦੀ ਹੈ। ਪਰਲੀ ਸਾਈਡ ਇੱਕ ਵੱਡਾ ਗੇਟ ਰੱਖਿਆ ਹੋਇਆ ਸੀ, ਗੱਡੀ ਬਰਾਂਡੇ 'ਚ ਹੀ ਲੱਗ ਜਾਂਦੀ ਹੈ। ਤੇ ਇਹ ਆ ਗਿਆ ਜੀ ਇੱਕ ਹੋਰ ਬੈੱਡਰੂਮ, ਬਹੁਤ ਵਧੀਆ ਜੀ। ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਮਿਲ ਜੂਗੀ। ਬਾਕੀ ਲਾਈਟਿੰਗ ਦਾ ਸਾਰਾ ਕੰਮ ਹੈ ਜੀ, ਜੋੜੀਆਂ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਮੌਕੇ ਦਾ ਸਾਰਾ ਕੰਮ ਵਧੀਆ ਆਪਾਂ ਨੂੰ ਮਿਲੂਗਾ। ਕੋਈ ਆਪਾਂ ਨੂੰ ਨਾ ਤਾਂ ਮੁਰੰਮਤ ਕਰਵਾਉਣ ਦੀ ਲੋੜ ਹੈ ਜੀ, ਨਾ ਕੋਈ ਕੰਮ ਕਰਵਾਉਣ ਦੀ ਲੋੜ ਹੈ। ਸਾਰਾ ਕੰਮ A to Z ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਕਮਰੇ ਤੁਸੀਂ ਦੇਖ ਰਹੇ ਹੋ ਜੀ, ਬੈੱਡਰੂਮ ਤੁਸੀਂ ਦੇਖ ਲਿਓ ਜੀ, ਤੇ ਬਰਾਂਡਾ ਤੁਸੀਂ ਚੈੱਕ ਕਰੋ ਜੀ, ਬਹੁਤ ਵੱਡਾ ਬਰਾਂਡਾ ਬਣਿਆ ਹੋਇਆ। ਬਾਕੀ ਉੱਤੇ ਜਾਣ ਵਾਸਤੇ ਘਰ ਦੇ ਸਾਹਮਣੇ ਆਪਾਂ ਨੂੰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਪੌੜੀਆਂ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਵਿਹੜਾ ਤੁਸੀਂ ਚੈੱਕ ਕਰੋ ਜੀ, ਬਹੁਤ ਵੱਡੇ ਏਰੀਆ 'ਚ ਆਪਾਂ ਨੂੰ ਵਿਹੜਾ ਮਿਲੂਗਾ। ਤੇ ਬਿਲਕੁਲ ਸਾਹਮਣੇ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲੂਗੀ, ਤੁਸੀਂ ਦੇਖ ਵੀ ਰਹੇ ਹੋ ਜੀ। ਡਬਲ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ, ਦੋ ਰਸੋਈਆਂ ਬਣੀਆਂ ਹੋਈਆਂ ਨੇ ਤੇ ਦੋਵਾਂ ਨੂੰ ਅਟੈਚ ਇੱਕ ਗੇਟ ਲੱਗਦਾਗਾ। ਇੱਧਰਲੀ ਰਸੋਈ 'ਚ ਆਉਣਾ ਤਾਂ ਪਹਿਲੀ ਰਸੋਈ ਦੇ ਵਿੱਚੋਂ ਹੀ ਆਪਾਂ ਦੂਜੀ ਰਸੋਈ 'ਚ ਜਾ ਸਕਦੇ ਹਾਂ ਜੀ। ਬਾਕੀ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ, ਜਿੰਨਾ ਵੀ ਕਰਵਾਇਆ ਹੋਇਆ ਸੀ। ਉੱਤੋਂ ਛੱਤ ਆਪਾਂ ਨੂੰ ਵਧੀਆ ਮਿਲ ਜੂਗੀ। ਘਰ ਦੇ ਮੂਹਰੇ ਮੂਹਰੇ ਜਿੰਨਾ ਵਿਹੜਾ ਗਾ, ਇਹਨਾਂ ਨੇ ਸਾਰਾ ਵਧੀਆ ਕਰਵਾਇਆ ਹੋਇਆ। ਇੱਕ ਪਾਸੇ ਪਸ਼ੂਆਂ ਵਾਸਤੇ ਅਸੀਂ ਪੁਰਾਣਾ ਘਰ ਆ ਗਿਆ ਇੱਕ ਪਾਸੇ। ਬਾਕੀ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ ਤੇ ਗੱਲਬਾਤ ਆਪਾਂ ਸਾਰੀ ਦੀ ਸਾਰੀ ਕਰ ਰਹੇ ਹਾਂ ਜੀ। 40 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਪਸ਼ੂ ਜੇ ਰੱਖਣੇ ਆ ਜੀ, ਕੋਈ ਵੀ ਪਰਿਵਾਰ, ਕੋਈ ਵੀ ਬੰਦਾ ਇਹਨੂੰ ਖਰੀਦਦਾ ਜੀ, ਤੇ ਪਸ਼ੂ ਕਾਫੀ ਨੇ ਤੇ ਪਸ਼ੂਆਂ ਵਾਸਤੇ ਤਾਂ ਇੱਕ ਪਾਸੇ ਆ ਜੀ, ਚਾਹੇ ਕਿੰਨੇ ਮਰਜ਼ੀ ਆਪਾਂ ਪਸ਼ੂ ਬੰਨ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇਹ ਆ ਗਿਆ ਜੀ ਇਹਨਾਂ ਦਾ ਇੱਕ ਪਾਸੇ ਪੁਰਾਣਾ ਘਰ ਤੇ ਤੁਸੀਂ ਦੇਖ ਲਓ ਜੀ ਵੀਡੀਓ 'ਚ ਸਾਰਾ ਕੁਝ ਆਪਾਂ ਦਿਖਾ ਰਹੇ ਹਾਂ ਜੀ। ਜੇ ਆਪਾਂ ਏਰੀਏ ਦੀ ਗੱਲ ਕਰੀਏ ਜੀ ਤਾਂ ਏਰੀਆ ਇਹਨਾਂ ਦਾ ਖਾਸ ਜਿਹੜਾ ਹੈਗਾ ਜੀ ਗਿੱਦੜਬਾਹੇ ਤੋਂ 8 ਕਿਲੋਮੀਟਰ ਇਹਨਾਂ ਦਾ ਪਿੰਡ ਹੈ ਜੀ, ਮਧੀਰ ਪਿੰਡ ਹੈ। ਮਧੀਰ ਪਿੰਡ ਦੇ ਵਿੱਚ ਇਹ ਘਰ ਤੁਹਾਨੂੰ ਮਿਲ ਜੂਗਾ। ਇਹਨਾਂ ਨੂੰ ਪੈਸਿਆਂ ਦੀ ਲੋੜ ਹੈ ਜੀ, ਪੈਸਿਆਂ ਦੀ ਲੋੜ ਕਰਕੇ ਇਹਨਾਂ ਨੇ ਘਰ ਵੇਚਣਾ ਹੈਗਾ। ਘਰ ਦੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਜਿਹੜਾ ਕੁਝ ਵੀ ਘਰ ਦੇ ਵਿੱਚ ਬਣਿਆ ਹੋਇਆ, ਚਾਹੇ ਕਮਰੇ ਬਣੇ ਹੋਏ ਨੇ, ਚਾਹੇ ਸਬਾਤਾਂ ਬਣੀਆਂ ਹੋਈਆਂ, ਚਾਹੇ ਪਸ਼ੂਆਂ ਵਾਸਤੇ ਬਣਿਆ ਹੋਇਆ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਤੇ ਮਾਲਕ ਕਹਿੰਦੇ ਨੇ ਦੋ ਦੁਕਾਨਾਂ ਵੀ ਨੇ ਵਿੱਚ, ਦੋ ਦੁਕਾਨਾਂ ਵੀ ਵਿੱਚ ਸੇਲ ਕਰਨੀਆਂ ਸੀ। ਬਾਕੀ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਆਪਾਂ ਦਿਖਾਈ ਦਿੱਤਾ ਸੀ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਵੀ ਦੇਖ ਸਕਦੇ ਹੋ। ਇਹਨਾਂ ਨੇ ਦੱਸਿਆ ਘਰ ਦੇ ਤਿੰਨੇ ਪਾਸੇ ਸੜਕ ਲੱਗਦੀ ਹੈ, ਤਿੰਨ ਸੜਕਾਂ ਲੱਗਦੀਆਂ ਜੀ, ਤਿੰਨ ਰਸਤੇ ਲੱਗਦੇ ਨੇ। ਬਾਕੀ ਇਹਨਾਂ ਨੇ ਰੇਟ ਕਿਹਾ ਹੈਗਾ ਫੋਨ ਤੇ, ਬਾਕੀ ਮਾਲਕ ਕਹਿੰਦੇ ਸੀਗੇ ਅਸੀਂ ਜਮਾਂ ਹੀ ਘੱਟ ਰੇਟ ਲਾਇਆ ਗਾ। ਬਾਕੀ ਕਹਿੰਦੇ ਸੀਗੇ ਜਿਹਨੂੰ ਵੀ ਪਸੰਦ ਆਵੇ ਇੱਕ ਵਾਰੀ ਫੋਨ ਕਰ ਲਿਓ, ਫੋਨ ਤੇ ਗੱਲਬਾਤ ਸਾਰੀ ਹੋ ਜੂਗੀ। ਇਹਨਾਂ ਦਾ ਨੰਬਰ ਸਕਰੀਨ ਤੇ ਹੈ ਜੀ, ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਫੋਨ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। 7837524878। ਮਾਲਕ ਕਹਿੰਦੇ ਨੇ ਜਮਾਂ ਹੀ ਜਾਇਜ਼ ਰੇਟ ਲਾਇਆ ਗਾ, ਜਮਾਂ ਹੀ ਘੱਟ ਰੇਟ ਹੈ, ਇੰਨਾ ਘੱਟ ਰੇਟ ਹੈ ਤੁਹਾਨੂੰ ਪਸੰਦ ਆ ਜਾਊਗਾ, ਮਾਲਕ ਨੇ ਕਿਹਾ ਗਾ ਖਾਸ ਕਰਕੇ। ਬਾਕੀ ਕਹਿੰਦੇ ਸੀਗੇ ਫੋਨ ਕਰ ਲਓ ਤੇ ਰੇਟ ਬਹਿ ਕੇ ਹੋਰ ਵੀ ਕਰ ਲਾਂਗੇ ਜਿਹੜੀ ਸਾਡੀ ਡਿਮਾਂਡ ਹੋਊਗੀ। ਬਾਕੀ ਤੁਸੀਂ ਮਾਲਕ ਨੂੰ ਫੋਨ ਕਰੋ। ਮਧੀਰ ਪਿੰਡ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਾ ਕੇ ਦੇਖੋ ਜੀ। ਬਾਕੀ 40 ਮਰਲੇ ਥਾਂ ਦੇ ਵਿੱਚ ਘਰ ਬਣੀ ਹੋਈ ਹੈ, 40 ਮਰਲੇ ਥੋੜੀ ਤਾਂ ਹੁੰਦੀ ਨਹੀਂ, ਤੁਹਾਨੂੰ ਪਤਾ ਹੀ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਜਾ ਕੇ ਦੇਖੋ, ਗੱਲਬਾਤ ਕਰੋ ਮਾਲਕ ਨਾਲ ਤੇ ਖਰੀਦ ਸਕਦੇ ਹੋ ਜੀ। ਜਾਣ ਤੋਂ ਪਹਿਲਾਂ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸੀ? ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ, ਆਪਣੀ ਵੀਡੀਓ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਕਿੰਨੇ ਕੁ ਰੇਟ ਤੱਕ ਚਾਹੀਦਾ, ਕਰੋ ਜੀ ਕਮੈਂਟ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਆ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। 73800 ਪੂਰਾ 26173 ਉੱਤੇ ਪੂਰੀ ਵੀਡੀਓ 'ਚ ਆਪਣਾ ਨੰਬਰ ਵਾਰ-ਵਾਰ ਚੱਲਦਾ ਰਹਿੰਦਾ, ਆਪਣਾ WhatsApp number ਹੈ ਜੀ, ਉਹ 'ਤੇ ਫੋਨ ਤਾਂ ਲੱਗਣਾ ਨਹੀਂ, ਬਸ ਤੁਸੀਂ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਲਦੀ ਤੋਂ ਜਲਦੀ ਆਪਾਂ ਐਡ ਲਾ ਦਾਂਗੇ। ਆਪਣਾ ਸਾਰਾ ਕੰਮ ਜਿੰਨਾ ਹੈਗਾ ਜੀ ਫਰੀ 'ਚ ਹੀ ਆ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਪਸੰਦ ਆਈ ਹੈ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ ਆਪਣੀ ਆਉਣ ਵਾਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। Like ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਦਾ ਸਾਰਾ ਕੰਮ ਆਪਾਂ ਕਰ ਹੀ ਲਿਆ ਸੀ, ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੱਸ ਵੀ ਦਿੱਤਾ, ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਵੀ ਮਿਲ ਗਿਆ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਕੱਲ੍ਹ ਪਰਸੋਂ ਦਾ ਥੋੜਾ ਜਿਹਾ ਗਲਾ ਵੀ ਖਰਾਬ ਹੈ ਤੇ ਥੋੜ੍ਹੀ ਜਿਹੀ ਤਬੀਅਤ ਵੀ ਖਰਾਬ ਹੈ ਜੀ। ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਵਧੀਆ ਵੀਡੀਓ ਬਣਾਉਣ ਦੀ, ਤੁਹਾਨੂੰ ਸਾਰਾ ਕੁਝ ਸਮਝ ਆ ਜੇ ਜੀ। ਵਧੀਆ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਮੈਂ ਆਪਦਾ ਬੈਸਟ ਦਿੱਤਾ ਜੀ, ਹੁਣ ਤੁਸੀਂ ਆਪਦਾ ਬੈਸਟ ਦਿਓ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਤੇ ਨਵੇਂ ਇੱਕ ਘਰ ਜਾਂ ਕੋਠੀ ਮਕਾਨ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।